ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਕਿਸਾਨ ਵੀਰੋ, ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਐਚ ਐਫ ਦੇ ਵਿੱਚ ਇੱਕ ਬਹੁਤ ਵਧੀਆ ਵਹਿੜੀ ਹੈਗੀ ਹੈ ਕਿਸਾਨ ਵੀਰੋ, ਚੰਗੀ ਗਾਂ ਹੈਗੀ ਹੈ ਵੀਰ ਹੋਣਾ ਦੇ ਕੋਲ। ਜਿਹੜਾ ਏਰੀਆ ਹੈਗਾ ਜੀ ਪਿੰਡ ਸ਼ੀਹਾਂ ਪਾੜੀ ਹੈਗਾ ਜੀ, ਤਹਿਸੀਲ ਜੀਰਾ, ਜਿਹੜਾ ਜ਼ਿਲ੍ਹਾ ਇਸ ਨੂੰ ਫਿਰੋਜ਼ਪੁਰ ਪੈਂਦਾ ਹੈਗਾ ਜੀ। ਨਾਲ ਲੱਗਦੇ ਕਿਸਾਨ ਵੀਰੋ ਜਿਹੜੇ ਪਿੰਡ ਨੇ, ਤਕਰੀਬਨ ਮਖੂ ਦੀ ਗੱਲ ਕਰੀਏ ਤਾਂ ਮਖੂ ਸ਼ਹਿਰ ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਜੀਰਾ ਤਹਿਸੀਲ ਹੈਗੀ ਹੈ ਬਾਰਾਂ ਕਿਲੋਮੀਟਰ, ਦਸ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਆ। ਨਾਲ ਲੱਗਦੇ ਪਿੰਡ ਦੋਸਤੋ ਫੇਮੀ ਵਾਲਾ ਹੈਗਾ, ਕੁੱਤਪੁਰ, ਵਾਰਸ ਵਾਲਾ ਹੈਗਾ ਦੋਸਤੋ, ਪੀਰ ਮੁਹੰਮਦ ਬਿਲਕੁਲ ਨੇੜੇ ਹੈਗਾ ਜੀ, ਲਹਿਰਾ ਪਿੰਡ ਬਿਲਕੁਲ ਇਸ ਦੇ ਨਜ਼ਦੀਕ ਪੈਂਦਾ, ਖੰਡੂਰ ਪਿੰਡ ਬਿਲਕੁਲ ਇਸ ਦੇ ਨਜ਼ਦੀਕ ਹੈਗਾ ਜੀ। ਸੋ ਵੀਰ ਹੋਣਾ ਦੇ ਕੋਲ ਇੱਕ ਵਹਿੜ ਆ। ਪਹਿਲਾਂ ਵੀ ਵੀਰ ਹੋਣਾ ਦੀਆਂ ਵੀਡੀਓ ਆਪਾਂ ਇਸ ਚੈਨਲ ਦੇ ਉੱਪਰ ਅਪਲੋਡ ਕਰ ਚੁੱਕੇ ਹਾਂ ਜੀ। ਸੋ ਇਸ ਵਾਰ ਵੀਰ ਹੋਣੀ ਜਿਹੜੀ ਇਹ ਵਹਿੜ ਲੈ ਕੇ ਆਏ ਨੇ, ਪਹਿਲਾਂ ਪਸ਼ੂ ਵੀਰ ਹੋਣਾ ਦੇ ਜਿਹੜੇ ਸੇਲ ਹੋ ਗਏ ਸੀਗੇ, ਇਸ ਵਾਰ ਜਿਹੜੀ ਵਹਿੜ ਵੀਰ ਹੋਣਾ ਦੇ ਕੋਲ ਹੈਗੀ ਆ, ਉਸ ਬਾਰੇ ਆਪਾਂ ਜਾਣਕਾਰੀ ਲੈ ਲੈਂਦੇ ਹਾਂ। ਵੀਰ ਹੋਣਾ ਦੇ ਕੋਲ ਚੱਲਦੇ ਹਾਂ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਇਸ ਵਹਿੜ ਦੀ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ। ਠੀਕ ਆ। ਸੋ ਬੂਟਾ ਸਿੰਘ ਵੀਰ ਜੀ, ਇਹ ਵਹਿੜ ਆਪਣੇ ਕੋਲ ਆਈ ਏ, ਟੁੱਕੀ ਹੋਈ ਹੈ ਨਾ ਜੀ?
ਹਾਂਜੀ।
ਠੀਕ ਆ। ਕਿੰਨੇ ਕੁ ਦਿਨ ਤੱਕ ਸੂਪੇਗੀ ਜੀ?
ਬਾਈ ਤਿੰਨ ਚਾਰ ਦਿਨ ਲੈ ਜਾਈ।
ਠੀਕ ਆ ਜੀ। ਕਿੰਨਵਾਂ ਸੂਆ ਤਕਰੀਬਨ ਸੂਣ ਜਾ ਰਹੀ ਹੈ ਜੀ?
ਪਹਿਲਾ ਸੂਆ, ਮੂੰਹੋਂ ਛੇ ਦੰਦ ਜੀ।
ਠੀਕ ਆ, ਮੂੰਹੋਂ ਛਿੱਗੀ ਹੈਗੀ ਆ।
ਹਾਂਜੀ।
ਤੇ ਸੂਆ ਕਿੰਨਵਾਂ ਦੱਸਿਆ ਜੀ?
ਪਹਿਲਾ ਜੀ।
ਪਹਿਲਾ ਸੂਆ ਦੋਸਤੋ ਇਹ ਸੂਣ ਜਾ ਰਹੀ ਆ, ਵੀਰ ਹੋਣਾ ਦੇ ਕੋਲ ਆ ਵੈੜ। ਸੋ ਬੂਟਾ ਵੀਰ ਜੀ, ਕੋਈ ਮਦਰ ਦਾ ਰਿਕਾਰਡ ਵੀ ਪਤਾ, ਕਿੰਨੇ ਕੁ Milk ਵਾਲੀ ਦੀ ਬੱਚੀ ਹੈਗੀ ਇਹ?
ਉਹਨਾਂ ਬਾਈ ਤੀਹ ਕਿਲੋ ਦੀ ਦਿੱਤੀ ਜੀ।
ਜਿਹੜੀ ਇਸ ਦੀ ਮਦਰ ਆ?
ਹਾਂਜੀ ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਬਾਕੀ ਜਿਹੜੀ ਕੱਦ ਦੀ ਗੱਲ ਕਰੀਏ ਨਾ, ਕਾਫੀ ਜ਼ਿਆਦਾ ਸੋਹਣਾ ਕੱਦ ਹੈਗਾ ਇਸ ਵੈੜ ਦਾ। ਛੋਟੇ ਜਿਹੇ ਦਰਮਿਆਨੇ ਜਾਂ ਕ੍ਰੋਸ ਦੇ ਵਿੱਚ ਨਹੀਂ ਹੈਗੀ ਗੀ, ਐਚ ਐਫ ਦੇ ਵਿੱਚ ਦੋਸਤੋ ਚੰਗੀ ਜਾਤ ਵਿੱਚ ਹੈਗੀ ਇਹ ਵੈੜ। ਬਾਕੀ ਜਿਹੜਾ ਤੁਸੀਂ ਵੇਖ ਸਕਦੇ ਹੋ ਬਾਡੀ ਸਟਰਕਚਰ ਵੀ ਵੇਖ ਸਕਦੇ ਹੋ, ਤੁਹਾਨੂੰ ਵਿਖਾਵਾਂਗੇ। ਥਣਾਂ ਦੀ ਜਿਹੜੀ ਬਣਤਰ ਆ ਉਹ ਵੀ ਤੁਹਾਨੂੰ ਜ਼ਰੂਰ, ਲੇਵੇ ਦੀ ਬਣਤਰ ਜ਼ਰੂਰ ਦਿਖਾਵਾਂਗੇ। ਚੰਗਾ ਸੋਹਣਾ ਥਣ ਹੈਗਾ, ਮੁੱਠੀ ਭਰ ਥਣ ਆ, ਬੜੀਆਂ ਸੋਹਣੀਆਂ ਵਿਰਲਾਂ ਵਿੱਥਾਂ ਚੰਗੀਆਂ ਨੇ ਇਸ ਵੈੜ ਦੀ ਥਣਾਂ ਦੀਆਂ। ਸੋ ਬੂਟਾ ਵੀਰ ਜੀ, ਬਾਕੀ ਜਿਹੜੀ ਇੱਕ ਡਿਮਾਂਡ ਕਰਦੇ ਪਏ ਆ, ਕਿੰਨਾ ਕੁ ਮੁੱਲ ਆਪਾਂ ਰੱਖਿਆ ਹੋਇਆ, ਕੀ ਡਿਮਾਂਡ ਕਰ ਰਹੇ ਆ ਜੀ?
ਬਾਈ ਮੁੱਲ ਇਹਦਾ ਸੱਠ ਹਜ਼ਾਰ ਕਰਦੇ ਆ।
ਠੀਕ ਆ ਜੀ।
ਹਾਂਜੀ।
ਬਾਕੀ ਮਾਨਤਾਨ ਕੋਈ ਮੌਕੇ ਆ ਤਾਂ ਹੁੰਦੇ ਰਹਿੰਦੇ ਆ ਜੀ।
ਹਾਂਜੀ, ਮੌਕੇ ਤੇ ਮਾਨਤਾਨ ਜ਼ਰੂਰ।
ਠੀਕ ਆ। ਬਾਕੀ ਵੀਰ ਜੀ, ਤਿੱਪ ਕੇ ਲੈ ਕੇ ਆਇਓ ਤੁਸੀਂ, ਥਣਾਂ ਦੀ ਬਿਲਕੁਲ ਕਿਸੇ ਪਾਸੇ ਵੀ ਕੋਈ ਕਮੀ ਪੇਸ਼ੀ ਤੇ ਨਹੀਂ ਹੈਗੀ?
ਹਾਂਜੀ ਹਾਂਜੀ, ਓਕੇ ਆ। ਹਾਂਜੀ, ਓਕੇ ਆ ਸਾਰੀ।
ਠੀਕ ਆ ਜੀ। ਸੋ ਮਾੜਾ ਜਿਹਾ ਵੀਰ ਜੀ ਇੱਕ ਸਾਈਡ ਤੇ ਆਪਾਂ ਇਹਨੂੰ ਇੱਧਰ ਥੋੜ੍ਹਾ ਜਿਹਾ ਤੋਰ ਲਈਏ ਜਾਂ ਇੱਕ ਬੇਸ਼ੱਕ ਖੜੀ ਰਹਿਣ ਦਈਏ। ਮੈਂ ਇੱਕ ਵਾਰੀ ਥੋੜ੍ਹਾ ਜਿਹਾ ਨਜ਼ਦੀਕ ਤੋਂ ਦਿਖਾ ਦੇਣਾ ਵੀਰਾਂ ਨੂੰ, ਕਿਉਂਕਿ ਬਹੁਤੇ ਵੀਰ ਦੂਰ ਦੁਰਾਡੇ ਬੈਠੇ ਨੇ। ਜਦੋਂ ਤੁਸੀਂ ਵੀਰਿਓ ਵੀਡੀਓ ਤੋਂ ਅੰਦਾਜ਼ਾ ਲਗਾ ਸਕਦੇ ਹੋ, ਵੀਡੀਓ ਦੇ ਵਿੱਚ ਜਿੰਨੀ ਕੁ ਕਵਰੇਜ ਆਪਾਂ ਹੁੰਦੀ ਹੈ ਜ਼ਰੂਰ ਤੁਹਾਨੂੰ ਕਰਕੇ ਦਿਖਾਈ ਦੀ ਆ।
ਆਹ ਥਣਾਂ ਦੀ ਸ਼ੇਪ ਹੈਗੀ ਹੈ ਦੋਸਤੋ, ਆਕਾਰ ਦੇ ਜਿਹੜੇ ਥਣ ਬਿਲਕੁਲ ਮੁੱਠੀ ਭਰ ਥਣ ਹੈਗਾ। ਬਾਕੀ ਹਜੇ ਲੇਵੇ ਦੀ ਬਣਤਰ ਥੋੜ੍ਹੀ ਜਿਹੀ ਆ ਵੀਰ ਹੋਣਾ ਜਿੱਦਾਂ ਦੱਸਿਆ। ਵੀਰ ਜੀ, ਦਿਨ ਕਿੰਨੇ ਕੁ ਦੱਸਿਆ ਲੈ ਜਾਏਗੀ?
ਪੰਜ ਛੇ ਦਿਨ ਲੈ ਜਾਵੇਗੀ ਜੀ।
ਠੀਕ ਹੈ, ਪੰਜ ਛੇ ਪੰਜ ਤੋਂ ਛੇ ਦਿਨ ਦੋਸਤੋ ਹਜੇ ਲੈ ਜਾਣੇ, ਇੱਕ ਹਫਤਾ ਮੰਨ ਕੇ ਚੱਲੋ। ਸੋਹਣਾ ਆਰਡਰ ਤਿਆਰ ਕੀਤਾ ਇਸ ਵੈੜੀ ਨੇ, ਵੀਰ ਹੋਣਾ ਦੇ ਕੋਲ ਮੌਜੂਦ ਆ। ਬਾਕੀ ਕੰਟੈਕਟ ਨੰਬਰ ਵੀਰ ਹੋਣਾ ਦੇ ਵੀ ਆਪਾਂ ਵੀਡੀਓ ਦੇ ਵਿੱਚ ਚਲਾਵਾਂਗੇ, ਤੁਸੀਂ ਸੰਪਰਕ ਕਰ ਸਕਦੇ ਹੋ ਵੀਰ ਹੋਣਾ ਦੇ ਕੋਲ ਨਾਲ, ਕਿਸੇ ਟਾਈਮ ਵੀ ਆਪਦਾ ਰਾਬਤਾ ਕਾਇਮ ਕਰ ਸਕਦੇ ਹੋ ਦੋਸਤੋ, ਤੇ ਇਹ ਵੈੜ ਖਰੀਦ ਸਕਦੇ ਹੋ। ਸੋ ਬੂਟਾ ਵੀਰ ਜੀ, ਇਹਨੂੰ ਤੋਰ ਲਈਏ, ਥੋੜ੍ਹਾ ਸਲੋ ਤੋਰ ਲਈਏ ਜੀ। ਹਾਂਜੀ, ਤੋਰ ਲਈਏ ਜੀ। ਬਾਕੀ ਆਰਡਰ ਦੀ ਕਿਸਾਨ ਵੀਰੋ ਬਹੁਤ ਵਧੀਆ ਹੈਗੀ ਆ, ਸੋਹਣਾ ਹਵਾਨਾ ਲੱਗਾ, ਤਕਰੀਬਨ ਵਧੀਆ ਦੁੱਧ ਦੀ ਉਮੀਦ ਕੀਤੀ ਜਾ ਸਕਦੀ ਹੈ। ਸੋ ਬੂਟਾ ਵੀਰ ਜੀ, ਜਿਹੜੀ ਦੁੱਧ ਦੀ ਆਪਾਂ ਕਪੈਸਿਟੀ ਦੀ ਗੱਲ ਕਰੀਏ ਤੇ ਕਿੰਨਾ ਕੁ ਦੁੱਧ ਪਾ ਦੂਗੀ ਪਹਿਲੇ ਸੂਬੇ ਦੇ ਵਿੱਚ ਇਹ?
ਪਹਿਲੇ ਸੂਏ ਵੀਰ ਪੱਚੀ ਤੋਂ ਬਾਈ ਤੱਕ ਪਾ ਦੇਗੀ ਪਹਿਲੇ ਸੂਏ।
ਠੀਕ ਹੈ ਜੀ, ਬਾਈ ਬਾਈ ਤੋਂ ਪੱਚੀ ਲੀਟਰ ਦੀ ਕਪੈਸਿਟੀ ਰਹੇਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਜਾਤ ਦੇ ਹਿਸਾਬ ਨਾਲ ਜੇ ਆਪਾਂ ਵੇਖੀਏ ਤੇ ਮਦਰ ਦੇ ਰਿਕਾਰਡ ਨਾਲ ਦੇਖੀਏ ਤੇ ਚੰਗਾ ਦੁੱਧ ਉਮੀਦ ਕੀਤੀ ਜਾ ਸਕਦੀ ਹੈ। ਤੇ ਅੱਗੇ ਸੀਮਨ ਕੁਝ ਪਤਾ ਆਪਾਂ ਨੂੰ ਪੁੱਛਣ ਤੇ ਵੀ ਕਿਸ ਦਾ ਸੀਮਨ ਰੱਖਿਆ ਹੋਇਆ?
ਨਹੀਂ ਨਹੀਂ ਪਤਾ ਜੀ।
ਨਹੀਂ, ਕੁਝ ਨਹੀਂ ਪਤਾ ਹੈਗਾ, ਹਨਾ?
ਹਾਂਜੀ।
ਠੀਕ ਆ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਵੈੜੀ ਪਸੰਦ ਆਉਂਦੀ ਹੈ ਕਿਸਾਨ ਵੀਰੋ, ਜ਼ਰੂਰ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਨਾ ਆਪਾਂ ਜਿਹੜੇ ਕੰਟੈਕਟ ਨੰਬਰ ਵੀਰ ਹੋਣਾ ਦੇ ਪੁੱਛ ਲੈਂਦੇ ਆ ਕੀ ਸੰਪਰਕ ਨੰਬਰ ਹਨ। ਸੋ ਬੂਟਾ ਵੀਰ ਜੀ, ਇੱਕ ਵਾਰੀ ਜਿਹੜੇ ਸੰਪਰਕ ਨੰਬਰ ਜ਼ਰੂਰ ਦੱਸ ਦਿਓ ਆਪਾਂ ਨੂੰ।
ਪਝੱਤਰ ਦੋ ਪਝੱਤਰ ਦੋ ਅਠਾਨਵੇਂ ਇਕਹੱਤਰ ਜ਼ੀਰੋ ਅਠੱਤਰ।
ਠੀਕ ਹੈ ਜੀ, ਇੱਕ ਵਾਰੀ ਵੀਰ ਜੀ ਫਿਰ ਬੋਲ ਦਈਏ।
ਪਝੱਤਰ ਦੋ ਅਠਾਨਵੇਂ ਇਕਹੱਤਰ ਜ਼ੀਰੋ ਅਠੱਤਰ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਕਿਸਾਨ ਵੀਰੋ, ਇਹ ਸੀ ਵੀਰ ਹੋਣਾ ਦੇ ਕੋਲ ਵੈੜ। ਇੱਕ ਵਾਰੀ ਮਾੜਾ ਜਿਹਾ ਆਪਾਂ ਇੱਧਰ ਨੂੰ ਤੋਰ ਲਈਏ ਜੀ। ਸੋ ਕਿਸਾਨ ਵੀਰੋ, ਜਦੋਂ ਤੁਸੀਂ ਮੌਕੇ ਤੇ ਆਵੋ, ਆਪਣੀ ਜਿਹੜੀ ਨਰਕ ਪਰਖ ਆ, ਤੁਸੀਂ ਹਰ ਵੀਡੀਓ ਦੇ ਵਿੱਚ ਆਪਣਾ ਕਹਿਣ ਦਾ ਮਤਲਬ ਇਹੀ ਹੁੰਦਾ ਹੈ ਵੀ ਤੁਸੀਂ ਫੋਨ ਤੇ ਸੌਦੇ ਦੀ ਬਜਾਏ ਆਪਣੀ ਮੌਕੇ ਤੇ ਪਹੁੰਚ ਕੇ ਨਰਕ ਪਰਖ ਕਰਕੇ ਜ਼ਰੂਰ ਤਸੱਲੀ ਕਰ ਲਿਆ ਕਰੋ ਅਤੇ ਮੁੱਲ ਵੀ ਤੈਅ ਹੋ ਜਾਂਦਾ। ਬਾਕੀ ਹੋਰਾਂ ਵੀਰਾਂ ਨੂੰ ਵੀ ਬੇਨਤੀ ਇਹ ਹੈਗੀ ਆ ਵੀ ਆਪਣਾ ਜਿਹੜਾ ਫੋਨ ਦੇ ਬਜਾਏ ਸੌਦਾ ਕਰਨ ਨਾਲੋਂ ਤੁਸੀਂ ਮੌਕੇ ਤੇ ਪਹੁੰਚ ਕੇ ਹੀ ਜਿਹੜਾ ਸੌਦਾ ਕਰਿਆ ਕਰੋ, ਆਪਣੀ ਜਿਹੜੀ ਨਿਰਖ ਪਰਖ ਹੈ ਆਪਦੀ ਅੱਖੀਂ ਜ਼ਰੂਰ ਕਰ ਲਿਆ ਕਰੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।